ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਸਵਾਗਤ ਹੈ ਮੇਰੇ YouTube ਦੇ ਚੈਨਲ ਚੰਨ ਵਲੌਗਸ ਤੇ। ਸੋ ਅੱਜ ਮੈਂ ਤੁਹਾਨੂੰ ਇੱਥੇ ਦਿਖਾ ਰਹੀ ਹਾਂ ਕਿ ਬਰਾਈਡਲ ਦੇ ਅਸੀਂ ਲਹਿੰਗਾ ਪਾ ਰਹੇ ਹਾਂ। ਸੋ ਸਵੇਰ ਉੱਠੇ, ਨਹਾਤੇ ਧੋਤੇ ਤੇ ਰੱਬ ਦਾ ਨਾਂ ਲਿਆ ਤੇ ਥੱਲੇ ਸਲੂਨ ਚਲੇ ਗਏ, ਕਿਉਂਕਿ ਅੱਜ ਮੇਰੀ ਬਰਾਈਡਲ ਸੀ, ਬਰਾਈਡਲ ਤਿਆਰ ਕਰਨੀ ਸੀ। ਮੇਰੀ ਬਰਾਈਡਲ ਬਹੁਤ ਹੀ ਕਿਊਟ ਸੀ, ਬਹੁਤ ਸਹੀ ਟਾਈਮ ਤੇ ਆ ਗਈ ਸੀ, ਛੇ ਵਜੇ ਆ ਗਏ ਸੀਗੇ ਔਰ ਅਸੀਂ ਦਸ ਵਜੇ ਬਿਲਕੁਲ ਫ੍ਰੀ ਹੋ ਗਏ ਸੀ। ਇਹਨਾਂ ਦੀ ਸਿਸਟਰਸ ਵੀ ਤਿਆਰ ਹੋਏ ਸੀ। ਤਿੰਨੇ ਭੈਣਾਂ ਬਹੁਤ ਹੀ ਵਧੀਆ ਲੱਗ ਰਹੀਆਂ ਸਨ। ਤੁਹਾਨੂੰ ਕਿਵੇਂ ਦੀ ਲੱਗੀ ਮੇਰੀ ਬਰਾਈਡਲ ਦੀ ਲੁੱਕ, ਜ਼ਰੂਰ ਦੱਸਿਓ। ਬਾਕੀ ਇੱਥੇ ਮੈਂ ਰਿਕਾਰਡ ਕਰ ਲਿਆ ਸੀ ਤੇ ਬਾਅਦ ਵਿੱਚ ਵਾਇਸ ਓਵਰ ਕਰ ਰਹੀ ਹਾਂ। ਰਾਤ ਨੂੰ ਬੈਠੀ ਵੀਡੀਓ ਐਡਿਟ ਕਰ ਰਹੀ ਸੀ। ਸੋ ਬਾਕੀ ਸਾਰੇ ਦਿਨ ਦੀ ਜਿਹੜੀ ਰੂਟੀਨ ਆ, ਜੋ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਤੇ ਤੁਸੀਂ ਜ਼ਰੂਰ ਦੱਸਣਾ ਕਿ ਮੇਰੀ ਅੱਜ ਦੀ ਬਰਾਈਡਲ ਤੇ ਉਹਨਾਂ ਦੀ ਸਿਸਟਰਸ ਕਿਸ ਤਰ੍ਹਾਂ ਦੀਆਂ ਲੱਗ ਰਹੀਆਂ। ਮੈਨੂੰ ਤਾਂ ਬਹੁਤ ਪਿਆਰੀਆਂ ਲੱਗੀਆਂ, ਤੁਸੀਂ ਆਪਣੇ ਸੁਝਾਅ ਕਮੈਂਟਾਂ ਵਿੱਚ ਜ਼ਰੂਰ ਦੇਣਾ। ਤੇ ਹੁਣ ਅਸੀਂ ਖੇਡਣ ਲੱਗੇ ਹਾਂ ਪਰਚੀਆਂ, ਤੇ ਸਭ ਤੋਂ ਪਹਿਲਾ ਮੈਂਬਰ ਤੁਸੀਂ ਦੇਖੋ ਖੁਸ਼, ਮੇਰਾ ਛੋਟਾ ਬੇਟਾ, ਤੇ ਇੱਧਰ ਕੋਮਲ ਬੈਠੀ ਆ ਤੇ ਇੱਧਰ ਅਮਨ ਬੈਠੀ, ਇੱਧਰ ਕੋਮਲ ਤੇ ਇਹ ਅਮਨ ਤੇ ਮੈਂ, ਅਸੀਂ ਚਾਰੇ ਜਣੇ ਪਰਚੀਆਂ ਖੇਡਣ ਲੱਗੇ ਆ। ਤੇ ਆਜੋ ਗਾਇਸ, ਤੁਸੀਂ ਵੀ ਸਾਡੇ ਨਾਲ। ਚਲੋ ਬਈ, ਕਿਸੇ ਨੇ ਚੀਟਿੰਗ ਨਹੀਂ ਕਰਨੀ, ਪਹਿਲਾਂ ਮੈਂ ਦੱਸ ਦਿੰਨੀ ਆ।
ਓਕੇ।
ਇਹਦੇ ਤੋਂ ਬਚ ਕੇ ਰਹੋ, ਇਹ ਕਰੂਗਾ ਚੀਟਿੰਗ।
ਹਾਂਜੀ ਹਾਂਜੀ।
ਚਲੋ, ਕਿਤੇ ਆਪਣੀ ਪਰਚੀ ਤੇ ਨਿਸ਼ਾਨੀ ਤੇ ਨਹੀਂ ਲਾਈ?
ਨੋ।
ਉਹ ਤਾਂ ਵੇਖੀ ਜਾਓ ਅੱਗੇ ਜਾ ਕੇ।
ਗਾਇਜ਼, ਮੈਂ ਤੁਹਾਨੂੰ ਆਪਦੀ ਪਰਚੀ ਦਿਖਾ ਦਿੰਨੀ।
ਵਾਓ ਗਾਇਸ, ਸਭ ਤੋਂ ਪਹਿਲਾਂ ਮੈਨੂੰ ਆਇਆ ਰਾਜਾ।
ਓ ਮਾਈ ਗॉड।
ਓ ਮਾਈ ਗॉड,
ਰਾਜਾ ਬੋਲੇ ਵਜ਼ੀਰ ਕੌਣ?
ਮੈਂ ਵਜ਼ੀਰ।
ਚੋਰ ਕੀ ਪੜਤਾਲ ਕਰ।
ਚੋਰ ਕੀ ਪੜਤਾਲ ਕਰੋ।
ਹਮ,
ਤੂੰ ਕਿਤੇ ਮੇਰੀ ਪਰਚੀ ਤੇ ਨਹੀਂ ਵੇਖੀ?
ਨਹੀਂ ਨਹੀਂ।
ਫਿਰ ਠੀਕ ਆ।
ਹਮ,
ਤਾਈਓ ਮੰਮੀ ਬਚ ਗਏ ਨੇ ਜੋ ਪਰਚੀ ਨਹੀਂ ਵੇਖੀ।
ये शक्ल चोर जैसी लग रही है मुझे।
ਮੈਮ you.
ਨੋ, ਪਰਚੀ ਨੇ ਪਰਚੀ ਉਠਾ।
Oh my God.
ਸਿਆਣਾ ਸਾਲਾ।
ਨਹੀਂ, ਇਹ ਮੈਂ ਹੀ ਚੋਰ ਆ।
ਸਹੀ ਜੇ।
ਮੈਨੂੰ ਲੱਗਦਾ ਮੇਰੀ ਪਰਚੀ ਨਹੀਂ, ਅਮਨ ਨੇ ਮੇਰੇ ਨਾਲ ਚੀਟਿੰਗ ਕੀਤੀ ਬਈ।
ਨੋ.
ਮੈਨੂੰ ਪਹਿਲੀਆਂ 'ਚ ਹੀ ਚੋਰ ਬਣਾਤਾ ਇਹਨਾਂ ਨੇ ਫੜ ਕੇ। ਚਲੋ।
ਚਲੋ ਕੋਈ ਨਹੀਂ।
ਚਲੋ ਵੀ ਚਲੋ।
Oh my God.
ਰਾਜਾ ਬੋਲੇ ਵਜ਼ੀਰ ਕੌਣ?
ਮੈਂ।
ਬਚ ਗਏ, ਬਚ ਗਏ, ਬਚ ਗਏ, ਬਚ ਗਏ।
ਰਾਜਾ ਬੋਲੇ ਵਜ਼ੀਰ ਕੌਣ?
ਮੈਂ।
ਬੋਲੋ ਹਮ ਲੋਕ।
ਹਮ ਲੋਗ। ਅਮਨਦੀਪ ਕੌਰ।
ਚੋਰ ਕੀ ਪੜਤਾਲ ਕਰੋ।
ਇਹ ਤਾਂ ਪੱਕੇ ਵਾਲਾ ਚੋਰ ਹੈ।
ਖੁਸ਼ ਖੁਸ਼।
ਇਹ ਤੂੰ ਚਿਹਰੇ ਤੋਂ ਹੀ ਪੜਾ ਦਿੱਤਾ। ਚਿਹਰਾ ਤੇਰਾ ਤੇਰਾ ਉਤਰਿਆ ਚਿਹਰਾ ਹੀ ਦੱਸਦਾ ਪਿਆ
ਨਹੀਂ।
ਸਹੀ ਗੱਲ ਹੈ।
ਈ। ਮੈਂ ਕਿਹਾ ਤਾਂ ਨਾ ਬਚ ਗਏ ਬਈ, ਇਸ ਵਾਰ ਅਸੀਂ ਸਿਪਾਹੀ ਬਣ ਗਏ।
ਓਕੇ।
ਤੁਸੀਂ ਕਿਵੇਂ ਰਾਜਾ ਰਾਜਾ ਤੇ ਵਜ਼ੀਰ ਵਜ਼ੀਰ ਲਾਈ ਆ ਹੈ?
ਮੈਂ ਨਹੀਂ ਹੁਣ ਵਜ਼ੀਰ ਬਣਨਾ, ਨੋ ਨੋ।
ਮੈਂ ਤਾਂ ਆਪ ਨਹੀਂ ਬਣਨਾ ਚਾਹੁੰਦੀ।
ਹੁਣ ਰਾਜਾ ਮੈਨੂੰ ਆਉਣਾ ਚਾਹੀਦਾ।
ਨੋ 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 ਨੋ।
ਗਾਇਸ
ਰਾਜਾ ਬੋਲੇ ਵਜ਼ੀਰ ਖਾਨ।
ਗਾਇਸ ਗਾਇਸ, ਹਮ ਲੋਗ, ਗਾਇਸ, ਹਮ ਲੋਗ ਹਮ ਲੋਗ ਵਜ਼ੀਰ।
ਵਜ਼ੀਰ।
ਚੋਰ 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 चोर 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 चोर।
चोर की पड़ताल करो।
काश हम आपके फेस पढ़ पाए।
ਸਾਡੇ ਦੋਵਾਂ ਚ ਪਛਾਣਨਾ ਸੌਖਾ ਹੈ ਕਿ ਔਖਾ?
ਤੁਸੀਂ ਚੁੱਪ ਕਰਕੇ ਦੱਸ ਦਿਓ।
ਇਹ ਚ ਦੱਸਣਾ ਔਖਾ ਹੈ।
ਆਪਦੇ ਗੁਰੂ ਨਾਲ ਧੋਖਾ ਨਹੀਂ ਕਰੀਦਾ ਹੁੰਦਾ ਵੀ, ਦੱਸ ਦੋ।
आजो खा लो गाइस।
ਰਾਜੇ ਨੂੰ ਭੁੱਖ ਵੀ ਲੱਗ ਗਈ।
ਗਾਇਜ਼, ਇੱਧਰ ਪਿੰਨੀਆਂ ਵੀ ਚੱਲ ਰਹੀਆਂ। ਭੁੱਖੜ ਨੂੰ ਭੁੱਖ ਲੱਗ ਗਈ।
ਗਾਇਸ, ਦੂਜੀ ਵਾਰੀ ਆਈ ਤੈਨੂੰ ਭੁੱਖ।
ਭੁੱਖੜਾ ਮੇਰੇ ਨਾਲ ਚੋਰ ਤਾਂ ਲਵਾ ਦੇ।
आप ढूंढिए।
चोर चोर, आपकी दाढ़ी में तिनका है क्या?
दाढ़ी नहीं है।
ਦੱਸ ਦੇ ਕੋਮਲ, ਦੱਸ ਦੇ, ਤੂੰ ਚੋਰ ਆ ਕਿ ਅਮਨ? ਅਮਨ, ਅਮਨ।
ਹਾਂਜੀ ਮੈਂ।
ਵਾਹ, ਜਿੱਤ ਗਈ ਮੈਂ, ਜਿੱਤ ਗਈ ਪਹਿਲੀ ਵਾਰੀ ਰਾਜਾ।
ਵਾਓ।
ਮੈਂ ਥੋੜਾ ਥੋੜਾ ਕੋਮਲ ਤੋਂ ਹਿੰਟ ਲੈ ਲਿਆ ਸੀ।
ये पर चीटिंग हो गई है।
ਖੁਸ਼ ਹਜ਼ਾਰ।
ले, गेम में चीटिंग ना करे तो गेम कैसे किस काम की है ना।
ਸਹੀ ਗੱਲ ਹੈ, ਥੋੜੀ ਬਹੁਤੀ ਚੀਟਿੰਗ ਤਾਂ ਕਰਨੀ ਚਾਹੀਦੀ ਹੈ।
ਗਾਇਜ਼, ਹੁਣ ਮੈਂ ਫਿਰ ਵਜ਼ੀਰ ਬਣ ਗਈ, ਮੈਂ ਫਸ ਗਈ। ਰਾਜਿਆ, ਤੂੰ ਮੇਰੀ ਹੈਲਪ ਕਰਾ ਦੇ ਹੁਣ।
ਓਕੇ।
ਰਾਜੇ ਵਜ਼ੀਰ ਦੀ ਤਾਂ ਬਣਨੀ ਚਾਹੀਦੀ ਆ।
ਯੈਸ।
ਆ ਸ਼ਕਲ ਤੋਂ ਚੋਰ ਲੱਗਦਾ ਆ, ਤਾਂ ਮੈਨੂੰ ਸ਼ਕਲ ਤੋਂ ਹੀ ਚੋਰ ਲੱਗ ਰਿਹਾ। ਫਿਰ ਕਹਿੰਦੇ ਆ ਬੂਟਾ ਗਾਲਾਂ ਕੱਢਦਾ। ਕੋਮਲ, ਪਰਚੀ ਵਿਖਾ ਦੇ।
ਹਲੋ, ਵੇਖ ਲਓ।
ਗਾਇਸ, ਚੈੱਕ ਕਰੋ, ਇਹਦੇ ਵਿੱਚ ਚੋਰ ਤਾਂ ਨਹੀਂ ਛੁਪਿਆ ਹੋਇਆ? ਪੱਕਾ ਪੱਕਾ ਉੱਕੜ ਦੁੱਕੜ ਭੰਬੇ ਬੋ ਕਰ ਲਈਏ। ਉੱਕੜ ਦੁੱਕੜ ਭੰਬੇ ਬੋ, ਅੱਸੀ ਨੱਬੇ ਪੂਰਾ ਸੌ ਸੌ ਗਲੋਟਾ ਤਿੱਤਰ ਮੋਟਾ ਚੱਲ ਮਦਾਰੀ ਪੈਸਾ ਖੋਟਾ ਖੋਟਾ। ਇਹਦੇ ਚਿਹਰੇ ਤੋਂ ਨਹੀਂ, ਸ਼ਕਲ ਚਿਹਰਾ ਸਹੀ ਹੈ ਇਹਦਾ ਇਸ ਵਾਰ, ਹੈਨਾ? ਐਤਕੀ ਅਮਨ ਕੋਮਲ ਦਾ ਚਿਹਰਾ ਹੈ ਚੋਰ ਵਾਲਾ।
ਤੁਸੀਂ ਧੋਖਾ ਨਾ ਖਾ ਜਾਣਾ ਬਾਕੀ।
चेहरे को देखकर उसकी असली औकात नहीं पहचानी जा सकती है ना।
ਸਹੀ ਗੱਲ ਏ।
ਅੱਜ ਮੇਰੇ ਮੂੰਹ 'ਚ ਹਿੰਦੀ ਕਿਉਂ ਨਿਕਲ ਰਹੀ ਹੈ?
ਦੱਸ ਦੋ ਗਾਇਜ਼।
ਗਾਇਸ ਨੇ ਵੀਡੀਓ ਚ ਨਹੀਂ ਨਿਕਲ ਆਉਣਾ, ਛੇਤੀ ਬੋਲੋ।
ਸੋ ਗਾਇਜ਼, ਚੋਰ ਨਿਕਲਿਆ ਖੁਸ਼। ਪਹਿਲਾਂ ਮੈਂ ਦੱਸ ਦਿੱਤਾ ਸੀ ਤੁਹਾਨੂੰ, ਇਹ ਸ਼ਕਲ ਤੋਂ ਹੀ ਚੋਰ ਲੱਗਦਾ ਪਿਆ ਹੈ। ਫਿਰ ਕਹਿੰਦੇ ਬੂਟਾ ਗਾਲਾਂ ਕੱਢਦਾ। ਮੈਂ ਬੜੇ ਠੌਰ ਨਾਲ ਕੈਮਰਾ ਰੱਖਿਆ ਹੋਇਆ। ਪਿੰਨੀਆਂ ਸਾਰੀਆਂ ਖਾ ਕੇ ਵੀਡੀਓ ਮਾਸਾ ਨਹੀਂ ਬਣੀ।
ਉਹ ਉਦੋਂ ਹੀ ਨਹੀਂ ਇਹ ਆਂਦੀ।
ਕੋਈ ਨਹੀਂ ਬਣੀ ਵੀਡੀਓ।
ਓ
ਕੋਈ ਵੀ ਨਹੀਂ ਬਣੀ।
ਨਾ।
ਨਹੀਂ, ਕੋਈ ਨਾ, ਦੂਜੀਆਂ ਤਾਂ ਬਣੀਆਂ ਨੇ।
ਨਹੀਂ,
ਯੈਸ। ਫਿਰ ਕਹਿੰਦੇ ਬੂਟਾ ਗਾਲਾਂ ਕੱਢਦਾ। ਲੰਮੇ ਪੈ ਗਿਆ, ਲੰਮੇ ਪੈ ਕੇ ਗੇਮ ਖੇਡੀ ਜਾਂਦੀ ਆ।
ਤੇ ਤੁਸੀਂ ਚੀਟਿੰਗ ਕਰਦੇ ਮੇਰੇ ਨਾਲ।
ਤੇ ਫਿਰ ਕੀ ਆ?
ਗਾਇਸ ਮੇਰੇ ਨਾਲ ਨੇ, ਆਪਣੇ ਨੇ ਚੀਟਿੰਗ ਕਰ ਰਹੇ ਨੇ।
ਹਾਂਜੀ, ਆਂਡੇ ਲੈ ਲੈ ਕੇ ਜਿੱਤਾਂਗੇ।
ਹਾਂ,
ਕਿੰਨੇ ਆਂਡੇ ਮਿਲ ਗਏ ਖੁਸ਼ ਨੂੰ ਹੁਣ ਤੱਕ? ਇਹਨੂੰ ਇੰਜ ਕਰੋ, ਆਂਡੇ ਦਿਓ ਤੈਨੂੰ ਕਿ ਸਾਈਡ ਤੇ ਬਹਿ ਜਾ, ਕੜੁੱਕ ਮੱਲ ਲਾ।
ਸਹੀ ਗੱਲ ਹੈ।
ਕੋਈ ਨਹੀਂ, ਅਮਨ ਦੀਦੀ ਮੇਰੇ ਨਾਲ, ਇਹਨਾਂ ਦੇ ਦੋ ਦੋ ਆਂਡੇ ਨੇ।
ਤੈਨੂੰ ਮੁਰਗੀ ਬਣਾ ਕੇ ਛੱਡਣਾ ਏ।
ਕੋਈ ਨਹੀਂ, ਤੁਹਾਨੂੰ ਖੰਘ ਆਉਂਦੀ ਪਈ ਨਾ, ਬੋਇਲ ਕਰਕੇ ਖਾਵਾਂਗੇ ਆਪਾਂ। ਤੁਹਾਡੇ ਵਾਸਤੇ ਮੈਂ ਸੇਵ ਕਰਦਾ ਪਿਆ ਅੰਡੇ।
ਗਾਇਸ, ਪਛਾਣੋ ਅਸੀਂ ਕੀ ਆ।
ਕੋਈ ਪਰਛਾਵਾਂ ਜਿਹਾ ਤਾਂ ਨਹੀਂ ਨਜ਼ਰ ਆਉਂਦਾ ਪਿਆ?
ਆਉਂਦਾ ਪਿਆ ਹੈ।
ਨਿਸ਼ਾਨੀ ਤਾਂ ਨਹੀਂ ਲੱਗੀ ਆਵੇ ਚੋਰ ਦੀ? ਇਹ ਇੱਥੇ ਕੀ ਲਿਖਿਆ ਹੋਇਆ? ਨਹੀਂ, ਇਹ ਤਾਂ ਇਹ ਤਾਂ ਵੈਸੇ ਹੀ ਸ਼ਾਈ ਜੀ। ਵੈਸੇ ਅਸੀਂ ਨਾ ਜਦੋਂ ਛੋਟੇ ਹੁੰਦੇ ਖੇਡਦੇ ਹੁੰਦੇ ਸੀ ਨਾ, ਅਸੀਂ ਚੋਰ ਵਾਲੀ ਤੇ ਨਿਸ਼ਾਨੀ ਜੀ ਲਾ ਲੈਂਦੇ ਹੁੰਦੇ ਸੀ, ਪਤਾ ਲੱਗ ਜਾਂਦਾ ਸੀ, ਚੋਰ ਲੱਭਣਾ ਸੌਖਾ ਹੈ।
ਚਲੋ ਫਿਰ ਦੱਸੋ ਹੁਣ ਕੌਣ ਚੋਰ ਹੈ।
ਚੱਲ ਗਾਇਜ਼, ਮੈਨੂੰ ਪਲੀਜ਼ ਮੇਰੀ ਹੈਲਪ ਕਰੋ, ਚੋਰ ਸ਼ਕਲ ਤੋਂ ਕੌਣ ਲੱਗਦਾ ਹੈ? ਕੋਮਲ ਦੀ ਤਾਂ ਸ਼ਕਲ ਵਿਖਾ ਨਹੀਂ ਸਕਦੀ ਮੈਂ ਤੁਹਾਨੂੰ, ਤੁਸੀਂ ਉਹਦੇ ਹੱਥਾਂ ਤੋਂ ਅੰਦਾਜ਼ਾ ਲਾ ਲਓ।
ਗਾਇਸ, ਹੁਣ ਮਾਤਾ ਸ਼੍ਰੀ ਕਰਨ ਸੁੱਟਣ ਜਾ ਰਹੇ ਨੇ ਪਰਚੀਆਂ।
ਬਈ ਬੱਚੇ ਥੋੜੀ ਜਿਹੀ ਕਰਦੇ ਸੀ ਘਾਲਾ ਮਾਲਾ, ਮੈਨੂੰ ਸ਼ੱਕ ਜਿਹਾ ਹੋ ਗਿਆ। ਹੁਣ ਮੈਂ ਸੋਚਿਆ ਵੀ ਮੈਂ ਹੀ ਪਰਚੀਆਂ ਸੁੱਟਦੀ ਆ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਮਿਕਸ ਮਿਕਸਿੰਗ ਮਿਕਸਿੰਗ ਕਰ ਦੇਣਾ।
ਕੋਈ ਘਪਲਾ ਕਰਦੇ ਲੱਗ ਰਹੇ ਨੇ।
ਨਹੀਂ ਜੀ, ਘਪਲਾ ਨਹੀਂ, ਮੈਂ ਤਾਂ ਮਿਕਸ ਕਰ ਰਹੀ ਹਾਂ।
ਅੱਛਾ ਜੀ, ਚਲ।
ਚਲੋ ਜੀ, ਚੱਕ ਲਓ। ਓ ਵਾਓ,
ਸੋ ਗਾਇਸ,
ਵਾਓ, ਰਾਜਾ ਬੋਲੇ ਵਜ਼ੀਰ ਕੌਣ? ਚੋਰ ਤੋਂ ਸਿੱਧਾ ਵਜੀ ਉਹ ਰਾਜਾ।
ਹਮ ਲੋਗ, ਸੋ ਗਾਇਸ, ਇਹ ਗੱਲ ਨੋਟਿਸ ਕਰਨ ਵਾਲੀ ਹੈ, ਜਦੋਂ ਵੀ ਕੋਈ ਕੈਮਰਾ ਫੜਦਾ ਹੈ, ਉਹਨੂੰ ਹਮੇਸ਼ਾ ਵਜ਼ੀਰ ਹੀ ਕਾਹਤੋਂ ਆਉਂਦਾ ਹੈ?
ਯੈਸ। ਹਾਂ, ਇਹ ਗੱਲ ਹੈ, ਸਹੀ ਗੱਲ ਆ ਨਾ, ਐਵੇਂ ਹੀ ਹੁੰਦਾ।
ਓ ਯੈਸ।
ਦੱਸੋ ਕਾਹਤੋਂ ਆਉਂਦਾ ਹੈ? ਇਹ ਕੈਮਰਾ ਕੈਮਰਾ ਹੀ ਨੇਸ਼ ਆ। ਚਲੋ ਹੁਣ ਆਪਾਂ ਫਾਈਂਡ ਕਰਨਾ ਹੈ ਅਮਨ ਤੇ ਕੋਮਲ ਵਿੱਚੋਂ।
ਨਾ, ਮੇਰੇ ਚੋਂ, ਸਾਡੇ ਦੋਨਾਂ ਚੋਂ।
ਨਹੀਂ, ਮੈਂ ਤਾਂ ਰਾਜਾ ਵਾਂ।
ਉਹ ਤਾਂ ਰਾਜਾ ਭਰਾ।
ਅੱਛਾ, ਤੁਸੀਂ ਰਾਜਾ ਵਾ।
ਮੈਂ ਤਾਂ ਰਾਜਾ ਵਾਂ।
ਮਾਤਾ ਸ਼੍ਰੀ ਵਿੱਚੋਂ ਤੇ ਕ- ਅ- ਅਮਨ ਵਿੱਚੋਂ।
ਤੈਨੂੰ ਮੈਂ ਚੋਰ ਲੱਗਦੀ ਆ?
ਹਾਂ,
ਮੈਂ ਲੱਗਦੀ
ਸ਼ੱਕ ਦੋਨਾਂ ਦੋਨਾਂ ਤੇ ਸ਼ੱਕ ਜਾ ਰਿਹਾ ਹੈ।
ਅਮਨ, ਆਪਾਂ ਚੋਰ ਲੱਗਦੇ ਆ? ਉਹ ਗੱਲ ਵੱਖਰੀ ਆ ਤੇ ਅਸੀਂ ਪਿੰਨੀਆਂ ਸਾਈਡ ਤੇ ਕਰਕੇ ਖਾ ਲੈਣੀਆਂ।
ਹਾਂਜੀ।
ਇਹ ਪਿੰਨੀ ਚੋਰ ਤੇ ਆ ਪਤਾ ਨਹੀਂ ਕਿਹੜੇ ਚੋਰ। ਚਲੋ ਦੱਸੋ ਗਾਇਸ, ਕੌਣ ਕੌਣ ਚੋਰ ਹੋ ਸਕਦਾ ਹੈ? ਸੋ ਗਾਇਸ, ਚੋਰ ਅਮਨ ਦੀਦੀ।
ਨਾ।
ਸੋ ਚੋਰ ਚੋਰ ਮੰਮੀ।
ਨਾ।
ਪਰਚੀ ਨਾ ਪਰਚੀ ਮਿਟਾ,
ਪਰਚੀ ਨਾ।
ਜਾ ਤੇ ਆਂਡਾ ਖਾ।
ਕਿਉਂਕਿ ਮੈਂ ਤਾਂ ਸਿਪਾਹੀ ਆ। T T T T.
Yes, ਮੈਂ ਵਜ਼ੀਰ ਬਣ ਗਈ।
ਦੇਖੋ,
ਕੱਟਣੀਆਂ ਹੀ ਪਰਚੀਆਂ।
ਕੀ ਇਹ ਲਾਈ ਹੈ ਨਾ?
ਕੁਝ ਸਾਡੇ ਨਾਲ ਚੰਟਗਿਰੀ ਕਰਨ ਲੱਗਾ। ਹੁਣ ਅਸੀਂ ਲਾਸਟ ਟ੍ਰਿਕ ਖੇਡਣ ਲੱਗੇ।
ਨਹੀਂ, ਆ ਰਾਜੇ ਵਾਲੀ, ਆ ਰਾਜੇ
ਨਾ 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 ਨਾ
ਇੱਕ ਰੀ ਸਿਲੈਕਟ ਕਰ ਲਈ ਗੇੜ, ਇੱਕ ਰੀ ਸਿਲੈਕਟ ਕਰ ਲਈ,
ਵਾਲੀ। ਨਾ ਨਾ, ਇਹ ਰਾਜੇ ਵਾਲੀ।
ਨਹੀਂ ਵੀ, ਧੋਖਾ ਨਹੀਂ ਕਰਨਾ
ਕਰ ਲਈ, ਕਰ
ਨਹੀਂ,
ਗਾ
ਲਈ, ਕਰ
ਇਹ ਬਈ
ਕੁਛ।
ਲਈ, ਕਰ ਲਈ, ਕਰ ਲਈ, ਕਰ ਲਈ, ਕਰ ਲਈ।
ਧੋਖਾ ਹੈ। ਨਾ ਨਾ, ਚੀਟਿੰਗ ਹੈ, ਚੀਟਿੰਗ।
ਚਲੋ ਦੁਬਾਰਾ, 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 ਦੁਬਾਰਾ।
ਦੁਬਾਰਾ ਖੇਡੋ, ਦੁਬਾਰਾ।
ਓਕੇ,
ਲੈ ਮੈਂ ਸੁੱਟਾਂ ਪਰਚੀਆਂ, ਮੈਂ ਰਹਿ ਗਈ ਸੀ ਸੁੱਟਣ ਵਾਲੀ।
ਰੋਜੋ ਮੈਂ ਨਹੀਂ ਨਹੀਂ ਤੂੰ ਤਾਂ ਇਹ ਬਹੁਤ ਚੰਟ ਕੁੜੀ ਹੈ।
ਕੋਮਲ ਨੂੰ ਸੁੱਟ ਲੈਣ ਦੇ। ਆ ਵੇਖੀ, ਐ ਇਹਨੇ ਨਜ਼ਰ
ਅੱਛਾ।
ਚੱਲ ਆਈਸ ਕਲੋਜ਼ ਕਰਕੇ ਕਰ ਲਾ।
ਵੇਖਿਆ, ਨਜ਼ਰ ਵੇਖ ਕਿਵੇਂ ਗੱਡੀ ਹੋਈ ਇਹਨੇ ਪਰਚੀਆਂ ਤੇ। ਗਾਇਸ,
ਰਾਜਾ ਬੋਲੇ ਵਜ਼ੀਰ ਕੌਣ?
Oh my God, ਮੈਂ ਆ
ਰਾਜਾ ਬੋਲੇ ਵਜ਼ੀਰ ਕੌਣ?
I am here.
ਅਮਨ ਲੋਕ,
ਵੀਡੀਓ ਬਣਾਓ, ਐਤਕੀ
Oh my God.
ਅਮਨ ਲੋਕ,
ਨਾ ਬੰਦ ਕਰ ਦਿਓ।
ਹਾਂ, ਨਹੀਂ ਨਹੀਂ, ਬਣ ਰਹੀ ਆ।
ਰਾਜਾ ਬੋਲੇ ਵਜ਼ੀਰ ਕੌਣ?
ਅਮਨ ਲੋਕ।
Amandeep.
चोर की पड़ताल करो।
चोर की पड़ताल करो इन दोनों में से।
ਕੌਣ ਹੈ ਚੋਰ?
क्या हम आपको चोर लग रहे हैं? क्या अपने उस्ताद को चोर कहेंगे? अच्छे लगते हैं, इसलिए उसको ही कह दो।
ਇਹਨੇ ਆਦੇ ਆਈਲੈਸ਼ਸ ਸਾਰੇ ਪੱਟ ਲੈਣੇ ਲੱਗਦਾ।
ਹੁਣ ਗਾਇਸ, ਮੈਂ ਤੁਹਾਨੂੰ ਦਿਖਾ ਨਹੀਂ ਰਹੀ। ਇੱਧਰ ਵੇਖੋ, ਆਪਦੇ ਆਈਲੈਸ਼ਸ ਪੱਟ ਕੇ ਉਹਨੂੰ ਪੁੱਛੂਗੀ ਵੀ ਚੋਰ।
ਗਾਇਸ, ਇਹਦੇ ਵਿਆਹ ਨੂੰ ਨਕਲੀ ਲਾਉਣੇ ਪੈਣੇ ਸਾਨੂੰ ਮੁੜ ਕੇ।
ਸਹੀ ਗੱਲ ਆ।
ਆ ਹੀ ਨਹੀਂ ਰਿਹਾ ਕੁਛ।
ਅੱਧ ਸਿਰ ਵਾਲੇ ਵਾਲ ਪੁੱਟ ਅਮਨ, ਫਿਰ ਛੇਤੀ ਆਉਣਗੇ।
ਓਹ, ਕੋਮਲ ਦੀ ਤਰਫ ਆਇਆ ਵੇਖੋ।
ਕੋਮਲ,
ਗਾਇਸ, ਪਛਾਣੋ ਮੈਂ ਆ। ਵੇਂਦੀ ਵੇਖਿਓ ਬਿੱਲੀ ਵਾਂਗੂ।
ਅਸੀਂ ਉਹਨੂੰ ਇੰਨਾ ਬੰਬਰ ਬੂਸੇ ਚ ਪਾਤਾ ਨਾ।
Oh my God.
ਕਿਆ ਮੈਂ ਤੈਨੂੰ ਚੋਰ ਲੱਗਦੀ ਆ?
My helper.
ਕਿਆ ਮੈਂ ਤੈਨੂੰ ਚੋਰ ਲੱਗਦੀ ਆ?
ਜਿਹੜਾ ਤੁਹਾਨੂੰ ਪਹਿਲਾਂ ਰਿਐਕਸ਼ਨ ਆਇਆ ਨਾ ਜਦੋਂ
ਰਾਜਾ ਜੀ।
ਚਲ ਮੈਂ ਅੱਜ ਰਾਜਾ ਜੀ ਬਣ ਤੁਸੀਂ।
ਪਰਚੀ ਦੇਖਣ ਦੇ ਸੀਗੇ,
ਆ ਨੋ, ਦੇਖੋ ਗਾਇਸ, ਜਦੋਂ ਆਪਾਂ ਗੇਮ ਸ਼ੁਰੂ ਕੀਤੀ ਸੀ ਉਦੋਂ ਵੀ ਮੈਨੂੰ ਚੋਰ ਆਇਆ ਸੀ, ਤੇ ਹੁਣ ਮੈਂ ਕਿਹਾ ਸੀ ਨਾ ਲਾਸਟ ਆਪਣੀ ਆ ਵਾਰੀ, ਤੇ ਹੁਣ ਵੀ ਮੈਨੂੰ ਚੋਰ ਆਇਆ।
ਹਾਂਜੀ।
ਚੋਰ ਤੋਂ ਲੈ ਕੇ ਚੋਰ ਤੱਕ ਮੇਰਾ ਹੋ ਗਿਆ ਐਂਡ।
ਓ ਮਾਈ ਗॉड।
ਚਲੋ ਹੁਣ ਰਿਜ਼ਲਟ ਕੱਢੋ ਬਈ।
ਕਿਉਂਕਿ ਜੋ ਮੈਂ ਰਾਜਾ,
ਹਾਂ, ਕੋਮਲ ਰਾਜਾ ਬਣੀ ਆ,
ਰਾਜਾ।
ਵਜ਼ੀਰ,
ਮੈਂ ਵਜ਼ੀਰ,
ਸਿਪਾਹੀ,
ਸਿਪਾਹੀ ਤੇ ਅਮਨ ਚੋਰ।
ਚੋਰ।
ਵਾਓ।
ਨਾ।
ਇਹਨੂੰ ਲੌਕਅਪ ਚ ਬੰਦ ਕਰ ਦਿੱਤਾ ਜਾਵੇ ਗਾਇਜ਼, ਇਸ ਤੋਂ ਪਹਿਲਾਂ ਕਿ ਹੋਰ ਚੋਰੀਆਂ ਕਰ ਲੈ। ਪਿੰਨੀਆਂ ਇੱਧਰ ਰੱਖ ਲਓ।
Oh my God.
Guys, Aman washroom ਗਈ ਹੋਈ ਹੈ ਤੇ ਉਹਨੂੰ ਤੰਗ ਕਰਨ 'ਚ ਬੜਾ ਮਜ਼ਾ ਆਉਂਦਾ ਆ।
ਜਲਦੀ ਆ ਅਮਨ, ਜਲਦੀ, ਕਸਟਮਰ ਆਏ ਆ, ਜਲਦੀ।
ਤੇ ਬਾਕੀ ਇਹ ਤਾਂ ਸਾਡੀ ਸੀ ਮੌਜ ਮਸਤੀ। ਤੇ ਇੱਥੇ ਚੱਲ ਰਿਹਾ ਸੀ ਕ੍ਰਿਕਟ ਦਾ ਮੈਚ, ਮੇਰੇ ਹਸਬੈਂਡ ਤੇ ਮੇਰਾ ਛੋਟਾ ਬੇਟਾ ਖੇਡ ਰਿਹਾ ਸੀ ਮੈਚ। ਸੋ ਅਸੀਂ ਕੋਲੇ ਬੈਠੇ ਸਬਜ਼ੀ ਕੱਟ ਰਹੇ ਸੀ ਤੇ ਨਾਲ ਨਾਲ ਇਹਨਾਂ ਦੇ ਮੈਚ ਦੀ ਰਿਕਾਰਡਿੰਗ ਕਰ ਰਹੇ ਸੀ। ਸੋ ਇਹਨਾਂ ਨੇ ਬਹੁਤ ਇੰਜੋਏ ਕੀਤਾ, ਕਾਫੀ ਚਿਰ ਇਹ ਖੇਡਦੇ ਰਹੇ ਤੇ ਅਸੀਂ ਨਾਲ ਨਾਲ ਸਾਈਡ ਤੇ ਬੈਠੇ ਆਪਣਾ ਫੰਕਸ਼ਨ ਕਰ ਰਹੇ ਸੀ, ਨਾਲ ਨਾਲ ਗੱਲਾਂ ਕਰ ਰਹੇ ਸੀ। ਬਾਕੀ ਠੰਡ ਕਾਰਨ ਸਾਰਿਆਂ ਨੂੰ ਜ਼ੁਕਾਮ ਹੋਇਆ ਪਿਆ ਸੀਗਾ ਤੇ ਵੱਡਾ ਬੇਟਾ ਸਕੂਲ ਤੋਂ ਆਉਂਦਿਆਂ ਸਾਰ ਹੀ ਬੁਖਾਰ ਕਰਕੇ ਸੌਂ ਗਿਆ।
ਤੁਸੀਂ ਵੇਖ ਲਾ, ਸਾਡੇ ਕੋਲੋਂ ਥ੍ਰੈਡਿੰਗ ਦੀ ਵੀ ਅਪਾਇੰਟਮੈਂਟ ਲਈ ਜਾਂਦੀ ਹੈ। ਕੋਮਲ, ਕੰਮ ਚੋਰ ਨਹੀਂ ਬਣਨਾ, ਤੂੰ ਵੀ ਸਾਡੇ ਨਾਲ ਸਬਜ਼ੀ ਚਰਾ, ਕੈਮਰਾ ਫੜ ਕੇ ਘੁੰਮਦੀ ਫਿਰਦੀ।
ਹਾਂਜੀ ਹਾਂਜੀ, ਮੈਂ ਆਉਣ ਲੱਗੀ ਆ।
ਹਾਂਜੀ, ਕੈਮਰਾ ਫੜ ਕੇ ਨਹੀਂ ਜਾਨ ਛੁੱਟਣੀ ਤੇਰੀ।
ਨਹੀਂ ਨਹੀਂ, ਮੈਂ ਵੀ ਸਬਜ਼ੀ
ਰੋਟੀ ਨਹੀਂ ਖਾਣੀ ਸ਼ਾਮ ਨੂੰ? ਅੱਜ ਗਾਇਸ ਅਸੀਂ ਸ਼ਲਗਮ ਦੇ ਸਬਜ਼ੀ ਬਣਾ ਰਹੇ ਹਾਂ। ਕੋਈ ਸ਼ਲਗਮ ਦਾ ਸਾਗ ਕਹਿੰਦਾ ਤੇ ਕੋਈ ਸਬਜ਼ੀ ਕਹਿੰਦਾ। ਸੋ ਅਸੀਂ ਬਣਾਉਣ ਜਾ ਰਹੇ ਹਾਂ, ਆਜੋ ਤੁਸੀਂ ਵੀ ਖਾ ਲਓ।
ਤੇ ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਵਲੌਗ ਨਹੀਂ ਬਣਾਇਆ, ਜਿਵੇਂ ਕਿ ਆਪਾਂ ਸਬਜ਼ੀ ਪਾਣੀ ਬਣਾਇਆ, ਰੋਟੀ ਪਾਣੀ ਖਾਧਾ, ਕਿਉਂਕਿ ਅੱਜ ਸਾਰਿਆਂ ਦੀ ਤਬੀਅਤ ਬਹੁਤ ਖਰਾਬ ਹੋਈ ਪਈ ਆ ਠੰਡ ਕਰਕੇ। ਮੈਨੂੰ ਵੀ ਕੋਲਡ ਬੁਖਾਰ ਹੋਇਆ ਪਿਆ, ਮੇਰੇ ਬੱਚਿਆਂ ਨੂੰ ਵੀ। ਸੋ ਮੈਂ ਜ਼ਿਆਦਾ ਵੀਡੀਓ ਨਹੀਂ ਬਣਾਈ। ਉਹਨਾਂ ਨੇ ਰੋਟੀ ਪਾਣੀ ਖਾ ਕੇ ਤੇ ਆਪਣੇ ਰੂਮ 'ਚ ਜਾ ਕੇ ਦਵਾਈ ਲੈ ਕੇ ਪੈ ਗਏ ਨੇ। ਤੇ ਮੈਂ ਵੀ ਦੇਖੋ ਗਾਇਜ਼, ਇੱਥੇ ਹੀਟਰ ਲਗਾਇਆ ਹੋਇਆ, ਮੈਨੂੰ ਵੀ ਬਹੁਤ ਜ਼ਿਆਦਾ ਠੰਡ ਲੱਗ ਰਹੀ ਸੀ ਤੇ ਇੱਥੇ ਮੈਂ ਕਾੜਾ ਬਣਾ ਕੇ ਪੀ ਰਹੀ ਹਾਂ। ਮੈਨੂੰ ਵੀ ਬਹੁਤ ਜ਼ਿਆਦਾ ਕੋਲਡ ਤੇ ਖੰਘ ਹੋਈ ਪਈ, ਤੁਸੀਂ ਵਲੌਗ 'ਚ ਨੋਟ ਕੀਤਾ ਹੀ ਹੋਣਾ ਹੈ, ਬਹੁਤ ਜ਼ਿਆਦਾ ਖੰਘ ਆ ਰਹੀ ਆ। ਸੋ ਮੈਂ ਡੇਲੀ ਇਸ ਵੇਲੇ ਕਾੜਾ ਬਣਾ ਕੇ ਪੀਂਦੀ ਆ ਤਾਂ ਜੋ ਮੈਂ ਕਹਿੰਦੀ ਜਲਦੀ ਆਰਾਮ ਆ ਜਾਵੇ। ਸੋ ਅੱਜ ਦਾ ਸਾਡਾ ਇੰਨਾ ਹੀ ਵਲੌਗ ਸੀ। ਅੱਜ ਜਿੰਨੀ ਕੁ ਮੌਜ ਮਸਤੀ ਕੀਤੀ, ਜਿੰਨਾ ਕੁ ਸਾਡੇ ਤੋਂ ਵਲੌਗ ਬਣਾਇਆ ਗਿਆ, ਅਸੀਂ ਤੁਹਾਡੇ ਨਾਲ ਸਾਂਝਾ ਕੀਤਾ। ਬਾਕੀ ਮੇਰੀ ਫੇਸਬੁੱਕ ਤੇ ਵੀ ਆਈਡੀ ਹੈ ਔਰ ਇੰਸਟਾਗ੍ਰਾਮ ਇੰਸਟਾਗ੍ਰਾਮ ਔਰ ਫੇਸਬੁੱਕ ਤੇ ਮੈਨੂੰ ਫੋਲੋ ਕਰ ਲਓ। ਆਪਣਾ ਪਿਆਰ ਇਸੇ ਤਰ੍ਹਾਂ ਦਿੰਦੇ ਰਹੋ। ਅੱਜ ਦਾ ਵਲੌਗ ਕਿਵੇਂ ਦਾ ਲੱਗਾ, ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਬੈਲ ਆਈਕਨ ਦਬਾ ਦੇਣਾ ਤਾਂ ਜੋ ਮੇਰੇ ਵੀਡੀਓ ਦੇ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੇ ਰਹਿਣ। ਸੋ ਮਿਲਦੇ ਹਾਂ ਨੈਕਸਟ ਵਲੌਗ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।